ਇਹਨਾਂ ਚੋਂ ਹੈ ਕੋਈ ਛਬੀਲ ਵਾਲਾ? ਜਿਹਦਾ ਮੂੰਹ ਛਬੀਲ ਵਾਲਾ ਕਿਸੇ ਦਾ? ਯਾਰ ਮੰਗੇ ਹੋ ਤੁਸੀਂ ਮੰਗਦੇ। ਮੰਨ ਲਾ ਤੂੰ ਖੜਾ ਹੈ, ਤੇਰੇ ਦੋ ਮਾਰੇ ਚਾਟੇ, ਤੇਥੋਂ ਮੋਬਾਈਲ ਖੋਹ ਲਿਆ, ਤੂੰ ਕੀ ਕਰੇਂਗਾ? ਬਦਨਾਮ ਛਬੀਲ ਹੋਊਗੀ। ਓਏ ਤੁਹਾਡੇ ਵਰਗੇ ਸਾਡੇ ਪਿੰਡ ਵੀ ਸਿੱਧੇ ਕਰੇ ਆ। ਗੱਲ ਕਰਾ, ਕਿਹਦੇ ਨਾਲ ਕਰਾਉਣੇ ਹੋ? ਕਿਹੜੀ ਮਾਤਾ, ਕਿਹੜਾ ਮੰਦਰ? ਕਰਾਓ ਗੱਲ, ਫੋਨ ਲਿਆਓ, ਫੋਨ ਕਰਾਓ ਫੋਨ ਯਾਰ। ਸਾਰੇ ਤੁਹਾਡੇ ਵਰਗੇ ਮੈਂ 2900 ਦੇਖੇ ਨੇ। ਕਰਾਓ ਗੱਲ, ਫੋਨ ਕਰਾਓ, ਕਰਾਓ ਗੱਲ ਯਾਰ, ਤੁਸੀਂ ਕਿਹਦੇ ਨਾਲ ਕਰਾਉਣੇ ਹੋ?
ਗੱਲ ਤਾਂ ਕਿਹਦੇ ਨਾਲ ਕਰਾਉਣੀ?
ਚੱਕੋ ਟਿੰਡ ਖੋਲ੍ਹਣੀ ਜੀ।
ਕੋਈ ਨਾ, ਚੱਕ ਲਓ ਬਾਈ ਯਾਰ, ਜਾਓ।
ਚੱਕ ਕਿਉਂ ਲਓ ਯਾਰ, ਸ਼ਰਮ ਨਹੀਂ ਮੰਨਦੇ ਤੁਸੀਂ? ਇਹ ਧਰਮ ਦਾ ਛੱਡ ਦਿਓ। ਇੱਕ ਮਿੰਟ ਵੀਰੇ, ਉੱਤੇ ਮਾੜਾ ਗੱਲ ਨਹੀਂ ਬਣਾਈ ਨੇ, ਜੀ ਕਰਦਾ ਉੱਥੇ ਹੀ ਧਰ ਲੈਂਦੇ ਯਾਰ ਆਹ। ਹੈਂ? ਹਾਂ, ਮਿੰਟ 'ਚ ਚੱਕ ਲਿਆ। ਕਰਾਓ ਗੱਲ, ਕਿਹਦੇ ਨਾਲ ਕਰਾਉਣੇ ਹੋ? ਕਿਹੜੀ ਸ਼ਰਧਾ ਯਾਰ, ਕੀ ਤੁਹਾਡਾ ਮੂੰਹ ਨਹੀਂ ਸਿਰ ਨਹੀਂ ਸਾਲੇ ਸ਼ਰਧਾ ਦੇ।
ਕਹਿੰਦੇ ਚੱਕ ਲੈਂਦੇ ਆ।
ਚੱਕੋ ਯਾਰ।
ਚੱਕ ਯਾਰ।
ਹਾਂ, ਇਹ ਤੋਂ ਬਾਅਦ ਕਿਤੇ ਇੱਥੇ ਨੇੜੇ ਤੇੜੇ ਆ, ਵੀਡੀਓ ਤੁਹਾਡੀ ਬਣਾ ਲਈ ਉਦੋਂ ਬਦਨਾਮ ਕਰਦੇ ਹੋ ਤੁਸੀਂ। ਤੁਹਾਡੇ ਵਰਗਿਆਂ ਦੇ ਆਹ ਸੱਤ ਨਿਸ਼ਾਨ ਨੇ ਜੀ, ਅਸੀਂ ਬਹੁਤਾਂ ਦੇ ਛੁਡਾ ਕੇ ਭਜਾਇਆ ਤਾਂ ਨੇ।
ਪੈਸੇ ਲੇਤੇ ਆ ਬਾਈ ਉੱਥੇ ਹੁੰਦੇ
ਪੈਸੇ ਇਹਨਾਂ ਨੂੰ ਕਹਿਣਾ ਦੇਣਾ ਯਾਰ।
ਸਾਡੇ ਸਾਹਮਣੇ ਪਿਆ, ਧੱਕੇ ਨਾਲ ਪੈਸੇ ਮੰਗਦੇ ਯਾਰ ਗੱਡੀਆਂ ਤੋਂ ਇਹ।
ਇੱਥੇ ਨੇੜੇ ਤੇੜੇ ਦੇ।